ਬਾਈ, ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ ਹੈ, ਇਸ ਤੇ ਕੋਈ ਵਧੀਆ ਜਿਹੀ ਗੱਲ ਸੁਣਾ ਯਾਰ ਅੱਜ।
ਹਾਂ। ਹਾਂ, ਅੱਜ ਕੱਲ ਦੇ ਮਾਹੌਲ ਤੇ
ਹਾਂ।
ਚੱਲ ਗੱਲ ਸੁਣਾਉਣਾ ਤੈਨੂੰ। ਆਹ ਗੱਲ ਸੁਣ ਕੇ ਨਾ ਤੁਸੀਂ ਹੱਸੋਗੇ ਵੀ ਤੇ ਜ਼ਰੂਰਤ ਵੀ ਤੁਹਾਨੂੰ ਐ ਲੱਗੂਗਾ ਵੀ ਜ਼ਰੂਰਤ ਆ ਆਪਾਂ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ। ਕਹਿੰਦੇ ਕਿਸੇ ਦੇਸ਼ ਦਾ ਰਾਜਾ ਸੀਗਾ, ਉਹਦਾ ਪੂਰੇ ਹੀ ਰਾਜ ਦੇ ਵਿੱਚ ਕੋਈ ਵੈਰ ਵਿਰੋਧ ਹੈ ਨਹੀਂ ਸੀਗਾ। ਕੋਈ ਵੀ ਸਿੰਗਲ ਬੰਦਾ ਵੀ, ਇੱਕ ਬੰਦਾ ਵੀ ਐ ਹੈ ਨਹੀਂ ਸੀਗਾ ਵੀ ਉਹਨੂੰ ਉੱਠ ਕੇ ਉਹਦੇ ਤੇ ਕੋਈ ਆਬਜੈਕਸ਼ਨ ਕਰੇ। ਉਹਨੇ ਆਖਿਆ ਯਾਰ ਵੀ ਇਹ ਕਿਵੇਂ ਹੋ ਸਕਦਾ? ਚੱਲ ਕਹਿੰਦਾ ਆਪਾਂ ਆਪਣੀ ਜਨਤਾ ਨੂੰ ਅਜਮਾਈਏ ਵੀ ਕੋਈ ਇੱਜ਼ਤ ਅਣਖ ਵਾਲਾ ਕੋਈ ਬੰਦਾ ਹੈ ਕਿ ਹੈ ਨਹੀਂਗਾ। ਉਹ ਕੀ ਕਰਦਾ ਭਾਈ, ਇੱਕ ਨਾ ਪਿੰਡ ਵਿੱਚ ਦੀ ਨਦੀ ਟੱਪਦੀ ਹੁੰਦੀ ਹੈਗੀ ਆ, ਤੇ ਉਹ ਨਦੀ ਦੇ ਉੱਤੋਂ ਦੀ ਸਾਰੇ ਜਦੋਂ ਜਾਂਦੇ ਹੁੰਦੇ ਆ ਆਪਣੇ ਪੁਲ ਉੱਤੋਂ ਦੀ, ਤਾਂ ਉਹ ਕੀ ਕਰਦਾ ਹੈਗਾ ਵੀ ਉਸ ਨਦੀ ਦੇ ਉੱਤੇ ਆਪਦੇ ਦੋ ਸੈਨਿਕ ਖੜਾ ਆਉਂਦਾ। ਉਹਨਾਂ ਨੂੰ ਕਹਿੰਦਾ ਵੀ ਇੱਥੋਂ ਆਉਣ ਜਾਣ ਵਾਲੇ ਤੋਂ ਤੁਸੀਂ 5 ਰੁਪਏ ਟੈਕਸ ਲੈਣਾ। ਉਹ ਕਹਿੰਦੇ ਵੀ ਠੀਕ ਹੈ। ਉਹ ਵੀ ਸਾਰੇ ਜਦੋਂ ਆਉਂਦੇ ਆ, ਉਹਨੂੰ ਦੱਸਤਾ ਵੀ ਰਾਜੇ ਨੇ ਆਖਿਆ ਵੀ ਟੈਕਸ ਲੈਣਾ ਹੈਗਾ। ਸਾਰੇ ਚੁੱਪ ਕਰਕੇ ਟੈਕਸ ਦੇ ਕੇ ਟੱਪ ਗਏ, ਟੈਕਸ ਦੇ ਤਾਂ ਟੱਪ ਗਏ। ਸਾਰੇ ਐਂ ਕਰੀ ਗਏ। ਰਾਜਾ ਕਹਿੰਦਾ ਯਾਰ ਇਹਨਾਂ ਨੇ ਤਾਂ ਕਦੇ ਐਂ ਵੀ ਨਹੀਂ ਪੁੱਛਿਆ ਵੀ ਕਿਉਂ, ਵੀ ਕਾਹ ਤੋਂ, ਕਾਹਦਾ ਟੈਕਸ। ਉਹ ਕਹਿੰਦਾ ਵੀ ਟੈਕਸ ਵਧਾ ਦਿਓ। ਰਾਜੇ ਨੇ ਟੈਕਸ ਵਧਾਤਾ। ਉਹ ਕਹਿੰਦਾ ਵੀ 5 ਤੋਂ 8 ਰੁਪਏ ਕਰ ਦਿਓ। ਤੇ ਰਾਜਾ ਕਹਿੰਦਾ ਵੀ ਚਲੋ ਹੋ ਸਕਦਾ ਹੁਣ ਵਿਰੋਧ ਕਰ ਜਾਣ। ਤੇ ਉਹ ਕਹਿੰਦਾ ਵੀ ਜਦੋਂ ਆਉਣ ਲੱਗੇ ਸਾਰੇ ਲੋਕ ਉਹੀ 8 ਰੁਪਏ ਦੇ ਦੇ ਕੇ ਦੇ ਦੇ ਕੇ ਦੇ ਦੇ ਕੇ ਟੱਪਣ ਲੱਗ ਗਏ। ਰਾਜਾ ਕਹਿੰਦਾ ਯਾਰ ਕਮਾਲ ਦੀ ਗੱਲ ਹੈ। ਮੁੜ ਕੇ ਫਿਰ ਰਾਜਾ ਕਹਿੰਦਾ ਵੀ ਇੱਕ ਨਵਾਂ ਰੂਲ ਲਾਗੂ ਕਰਤਾ। ਉਸੇ ਪੁਲ ਦੇ ਉੱਤੇ ਜਿਹੜੇ ਦੋ ਸੈਨਿਕ ਉਹਦੇ ਖੜੇ ਸੀ ਰਾਜੇ ਦੇ, ਉਹ ਕਹਿੰਦਾ ਵੀ ਜਿੰਨੇ ਵੀ ਲੋਕ ਜਾਣ ਸਾਰਿਆਂ ਦੇ ਇਕੱਲੇ ਇਕੱਲੇ ਦੇ ਚਾਰ ਚਾਰ ਛਿੱਤਰ ਮਾਰ ਕੇ ਟਪਾਉਣਾ ਇੱਥੋਂ ਦੀ। ਤੇ ਰਾਜਾ ਕਹਿੰਦਾ ਵੀ ਹੁਣ ਤਾਂ ਕੋਈ ਨਾ ਕੋਈ ਬੋਲੂਗਾ ਹੀ। ਤੇ ਬਈ ਸਾਰੇ ਆਏ, ਸਾਰੇ ਛਿੱਤਰ ਖਾ ਖਾ ਟੱਪੀ ਗਏ, ਛਿੱਤਰ ਖਾ ਖਾ ਟੱਪੀ ਗਏ। ਉਹਨੇ ਕਿਹਾ ਰਾਜੇ ਦਾ ਫਰਮਾਨ ਹੈ। ਤੇ ਰਾਜਾ ਕਹਿੰਦਾ ਯਾਰ ਕਮਾਲ ਦੀ ਗੱਲ ਹੈ ਕਿ ਵੀ ਹੁਣ ਵੀ ਕੋਈ ਬੰਦਾ ਨਹੀਂ ਬੋਲਿਆ ਯਾਰ। ਰਾਜਾ ਕਹਿੰਦਾ ਵੀ ਚੱਲ ਆਪਣੇ ਛਿੱਤਰ ਵੀ ਵਧਾ ਦਿਓ, 4 ਦੀ ਥਾਂ ਤੇ 8 ਕਰ ਦਿਓ। ਉਹ ਕਹਿੰਦਾ ਵੀ ਠੀਕ ਹੈ। ਉਹਨਾਂ ਨੇ ਵੀ 4 ਦੀ ਥਾਂ ਤੇ 8 ਛਿੱਤਰ ਕਰਤੇ। 8 ਖਾ ਖਾ ਕੇ ਜਦੋਂ ਸਾਰੇ ਟੱਪਣ ਲੱਗ ਗਏ, ਜਦੋਂ 15 ਕੁ ਦਿਨ ਹੋ ਗਏ ਨਾ, ਫਿਰ ਇੱਕ ਬੰਦੇ ਨੇ ਜਾ ਕੇ ਆਵਾਜ਼ ਉਠਾਈ। ਇੱਕ ਬੰਦੇ ਨੇ ਆਵਾਜ਼ ਚੱਕੀ, ਕਹਿੰਦਾ ਵੀ ਰਾਜਾ ਸਾਹਿਬ ਨਾਲ ਭਰੇ ਦਰਬਾਰ 'ਚ ਗੱਲ ਕਰਨੀ ਹੈਗੀ ਹੈ, ਵੀ ਵੈਸੇ ਕਹਿੰਦਾ ਰਾਜੇ ਨਾਲ ਗੱਲ ਕਰਨੀ ਹੈਗੀ ਹੈ। ਰਾਜਾ ਕਹਿੰਦਾ ਵੀ ਲੈ ਵੀ ਕਿਆ ਬਾਤ ਹੈ, ਵੀ ਪੂਰੇ ਰਾਜ ਦੇ ਵਿੱਚ ਇੱਕ ਬੰਦਾ ਮੈਨੂੰ ਇਹੋ ਜਿਹਾ ਮਿਲ ਗਿਆ ਜਿਸ ਬੰਦੇ ਦੀ ਅਣਖ ਜਿਉਂਦੀ ਹੈ, ਜਿਸ ਬੰਦੇ ਦੇ ਵਿੱਚ ਜਜ਼ਬਾ ਹੈਗਾ ਕੁਛ ਕਰਨ ਦਾ, ਵਿਰੋਧ ਕਰਨ ਦਾ ਵੀ ਜਜ਼ਬਾ ਹੈਗਾ। ਰਾਜਾ ਕਹਿੰਦਾ ਵੀ ਇਹਨੂੰ ਭਰੇ ਦਰਬਾਰ 'ਚ ਸੱਦੋ ਅੱਜ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਬੰਦਾ ਕਿੱਡਾ ਅਣਖੀ ਹੈਗਾ, ਵੀ ਯਾਰ ਇਸ ਬੰਦੇ ਨੇ ਰਾਜੇ ਦਾ ਵਿਰੋਧ ਕੀਤਾ ਹੈਗਾ। ਦਰਬਾਰ ਦੇ ਵਿੱਚ ਸੱਦ ਲਿਆ ਭਰੇ 'ਚ, ਆ ਗਿਆ। ਆ ਕੇ ਤੇ ਰਾਜੇ ਨੂੰ ਕਹਿੰਦਾ ਜੀ ਇੱਕ ਅਰਜ਼ ਹੈਗੀ ਆ। ਰਾਜਾ ਕਹਿੰਦਾ ਵੀ ਸਾਰਿਆਂ ਦੇ ਸਾਹਮਣੇ ਆਉਣ ਦੇ, ਦੱਸ। ਕਹਿੰਦਾ ਰਾਜਾ ਸਾਹਿਬ ਇੱਕ ਅਰਜ਼ ਹੈ ਮੇਰੇ ਕੋਲ, ਤੁਹਾਡੇ ਕੋਲੇ ਮੇਰੀ। ਕਹਿੰਦਾ ਵੀ ਜਿਹੜੇ ਤੁਸੀਂ ਸੈਨਿਕ ਖੜੇ ਆ ਨਾ, ਉਹਨਾਂ ਦੀ ਸੈਨਿਕਾਂ ਦੀ ਗਿਣਤੀ ਵਧਾ ਦਿਓ ਉੱਥੇ। ਉਹ ਕਹਿੰਦੇ ਕਿਉਂ? ਕਹਿੰਦਾ ਜੀ 8-8 ਛਿੱਤਰ ਕੱਲੇ ਕੱਲੇ ਦੇ ਮਾਰਦੇ ਆ, ਟਾਈਮ ਬਹੁਤ ਲੱਗਦਾ। ਕਹਿੰਦਾ ਟਾਈਮ ਬਹੁਤ ਲੱਗਦਾ, ਸੋ ਸਮੇਂ ਦੀ ਬਚਤ ਹੋ ਜੂਗੀ ਸਾਡੇ ਦੀ, ਵੀ ਛਿੱਤਰ ਤੁਸੀਂ ਉਨੇ ਹੀ ਮਾਰਨੇ ਆ, ਤੁਸੀਂ ਬੰਦੇ ਵਧਾ ਦਿਓ, 4 ਦੀ ਥਾਂ ਤੇ 8 ਕਰ ਦਿਓ, ਤਾਂ ਕਿ ਅਸੀਂ ਛਿੱਤਰ ਖਾ ਖਾ ਟੱਪ ਜਾਇਆ ਕਰੀਏ।
ਸੋ ਦੋਸਤੋ, ਕਹਿੰਦੇ ਆ ਵੀ ਜਿਵੇਂ ਦੀ ਜਿਵੇਂ ਵਿਰੋਧ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜਿੱਥੇ ਤੁਹਾਨੂੰ ਗਲਤ ਲੱਗੇ ਉਸ ਚੀਜ਼ ਦਾ ਵਿਰੋਧ ਹਮੇਸ਼ਾ ਜ਼ਿੰਦਗੀ ਦੇ ਵਿੱਚ ਕਰੋ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਮਾਂ ਪਿਓ ਹੀ ਆਪਦਾ ਕਿਉਂ ਨਾ ਹੋਵੇ, ਪੜ੍ਹੇ ਲਿਖੇ ਹੋਣ ਦੇ ਨਾਤੇ ਆਪਣਾ ਜਿੱਥੇ ਕੋਈ ਵੀ ਬੰਦਾ ਗਲਤ ਹੈ, ਭੈਣ ਭਰਾ, ਮਾਂ ਪਿਓ, ਗੁਰੂ, ਸਰਕਾਰ, ਚਾਹੇ ਕੋਈ ਵੀ ਹੈ, ਜਿੱਥੇ ਗਲਤ ਆ ਉਹਦਾ ਵਿਰੋਧ ਜ਼ਰੂਰ ਕਰੋ। ਨਹੀਂ ਤਾਂ ਦੇਖ ਲਓ ਤੁਸੀਂ ਆਹੀ ਗੱਲ ਹੋ ਜਾਣੀ ਹੈ, ਆਪਾਂ ਬੰਦੇ ਜ਼ਰੂਰ ਵਧਾ ਦਿਆਂਗੇ ਲੇਕਿਨ ਛਿੱਤਰਾਂ ਤੋਂ ਨਹੀਂ ਬਚ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।